ਕਿਉਂ, ਤੈਨੂੰ ਨਹੀਂ ਪਤਾ ਕੀ ਲੈਣੇ? ਤੈਨੂੰ ਨਹੀਂ ਪਤਾ ਕੀ ਲੈਣੇ?
ਉਹ ਜਾ ਯਾਰ, ਓ ਭਾਈ ਹਲੋ, ਉਹ ਜਾ ਯਾਰ।
ਕੀ ਗੱਲ ਆ ਯਾਰ? ਕੋਈ ਗੱਲ ਆ ਤੈਨੂੰ?
ਯਾਰ, ਲੋਕਤੰਤਰ ਨਹੀਂ ਇਹ?
ਆ ਚੜਾ ਉੱਤੇ।
ਨਹੀਂ ਨਹੀਂ।
ਮੁਰਦਾਬਾਦ।
ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ, ਮਾੜੇ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ A to Z। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਦੇਖੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ, ਕਿ ਇਸ ਤਰ੍ਹਾਂ ਦਾ ਹੋਣਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।
ਧਰਨਾ ਦਿੱਤਾ, ਲੋਕਤੰਤਰ ਆ, ਹਰੇਕ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ, ਕੋਈ ਵੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦਾ। ਉਤੋਂ ਇੱਕ ਬੰਦਾ ਗਲਤ ਸ਼ਰਾਰਤੀ ਅਨਸਰ, ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ, ਉਹ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸ਼ਿਵ ਸੈਨਾ ਦੇ ਜਿਹੜੇ ਵਰਕਰ ਆ, ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸ਼ਿਵ ਸੈਨਾ ਵਾਲਿਆਂ ਨੇ ਕੀ ਗੰਦ ਪਾ ਰੱਖਿਆ ਜੀ। ਦੇਖੋ, ਸ਼ਿਵ ਸੈਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ। ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ, ਇਹ ਹਿੰਦੁਸਤਾਨ ਦਾ ਹੈ, ਉੱਥੇ ਹਰੇਕ ਬੰਦੇ ਨੂੰ ਹੱਕ ਆ।
ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ? ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ, ਤੁਸੀਂ ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ। ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ, ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ। ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ ਹੈ।